ਸਾਡੇ ਸਮਾਜ ਤੱਕ ਸਾਡੀ ਆਵਾਜ਼ ਪਹੁੰਚਾਉਂਦੇ ਹੋ। ਤੁਹਾਡਾ ਇੱਥੇ ਆਉਣ ਤੇ ਬਹੁਤ ਬਹੁਤ ਧੰਨਵਾਦ ਹੈ। ਮੈਂ ਮਾਫੀ ਵੀ ਮੰਗਦਾ ਵੀ ਸਾਡੇ ਟਾਈਮ ਜਿਹੜਾ ਮੀਟਿੰਗ ਦਾ ਥੋੜਾ ਵੱਧ ਗਿਆ, ਉਹਦੇ ਕਰਕੇ ਤੁਹਾਨੂੰ ਥੋੜੀ ਜਿਹੀ ਪਰੇਸ਼ਾਨੀ ਦਾ ਸਾਹਮਣਾ ਝੇਲਣਾ ਪਿਆ। ਅੱਜ ਜਿਹੜੀ ਮੀਟਿੰਗ ਸੀ, ਤੁਹਾਨੂੰ ਪਤਾ ਬੀਤੇ ਦਿਨੀ ਸਾਡੇ ਵੱਡੇ ਭਰਾ ਸੰਦੀਪ ਗੋਰਾ ਥਾਪਰ ਦੇ ਉੱਤੇ ਇੱਕ ਕਾਤਲਾਨਾ ਹਮਲਾ ਜਿਹੜਾ ਵੱਖਵਾਦੀ ਤਾਕਤਾਂ, ਆਤੰਕਵਾਦੀ ਤਾਕਤਾਂ ਵੱਲੋਂ ਕੀਤਾ ਗਿਆ ਸੀ, ਉਹਦੇ ਸੰਬੰਧ ਦੇ ਵਿੱਚ ਹਿੰਦੂ ਸ਼ਕਤੀ ਨੂੰ ਪੂਰੇ ਪੰਜਾਬ ਤੋਂ ਜਿਹੜੇ ਹਿੰਦੂ ਸੰਗਠਨ ਨੇ ਵੱਖ-ਵੱਖ, ਜਿਹੜੇ ਹਿੰਦੂ ਸ਼ਕਤੀ ਲਈ ਕੰਮ ਕਰਦੇ ਨੇ, ਸਨਾਤਨ ਧਰਮ ਲਈ ਕੰਮ ਕਰਦੇ ਨੇ, ਅਸੀਂ ਅੱਜ ਉਹਨਾਂ ਨੂੰ ਇੱਕ ਸੱਦਾ ਦਿੱਤਾ ਸੀ ਮੀਟਿੰਗ ਦਾ, ਇੱਥੇ ਬੁਲਾਇਆ ਸੀ ਲੁਧਿਆਣੇ ਦੀ ਧਰਤੀ ਤੇ ਵੀ ਅਸੀਂ ਇਕੱਠੇ ਹੋ ਕੇ ਜਿਹੜੀ ਪੰਜਾਬ ਦੇ ਵਿੱਚ, ਖਾਸ ਕਰਕੇ ਪੰਜਾਬ ਦੇ ਵਿੱਚ ਜਿਹੜੀ ਹਿੰਦੂਆਂ ਦੇ ਵਿਰੋਧੀ ਲਹਿਰ, ਚਾਹੇ ਕੋਈ ਵੀ ਲਾ ਲਓ, ਮੈਂ ਇਹ ਨਹੀਂ ਗੱਲ ਕਹਿੰਦਾ, ਚਾਹੇ ਸਿੱਖ ਗੱਲ ਕਰਦੇ ਆ, ਉਹ ਵੀ ਹਿੰਦੂਆਂ ਨੂੰ ਆਪਣਾ ਵਿਰੋਧੀ ਕਹਿੰਦੇ ਆ। ਜੇ ਮੁਸਲਮਾਨਾਂ ਦੀ ਗੱਲ ਕਰੀਏ, ਉਹ ਵੀ ਸਾਡੇ ਵਿਰੋਧ ਦੇ ਪਾਉਂਦੇ ਆ, ਈਸਾਈਆਂ ਦੀ ਗੱਲ ਕਰੀਏ, ਉਹ ਵੀ ਸਾਡੇ ਵਿਰੋਧ ਦੇ ਪਾਉਂਦੇ ਆ। ਸੋ ਸਾਡੀ ਲੜਾਈ ਜਿਹੜੀ ਸਾਨੂੰ ਅਸੀਂ ਲੱਗਦੀ ਸਨਾਤਨ ਧਰਮ ਦੀ ਜਿਹੜੀ ਲੜਾਈ ਹੈ, ਉਹ ਮਤਲਬ ਇੱਕ ਸਨਾਤਨ ਅਲੱਗ ਖੜਾ ਹੈ ਤੇ ਬਾਕੀ ਸਾਰੇ ਧਰਮਾਂ ਦੇ ਨਾਲ ਮਤਲਬ ਸਾਨੂੰ ਟਾਰਗੇਟ ਕਰਕੇ ਕੀਤਾ ਜਾਂਦਾ ਹੈ। ਸਾਡੇ ਦੇਵੀ ਦੇਵਤਾਵਾਂ ਦੇ ਬਾਰੇ ਅਪਸ਼ਬਦ, ਗਲਤ ਗਲਤ ਸ਼ਬਦਾਵਲੀ ਜਿਹੜੀ ਫੇਸਬੁੱਕ ਤੇ ਸੋਸ਼ਲ ਮੀਡੀਆ ਤੇ ਪਾਈ ਜਾਂਦੀ ਹੈ, ਉਹਨੂੰ ਲੈ ਕੇ ਅਸੀਂ ਜਦੋਂ ਪ੍ਰਸ਼ਾਸਨ ਕੋਲ ਵੀ ਜਾਂਦੇ ਆ ਤੇ ਉਹਦੇ ਉੱਤੇ ਕੋਈ ਕਾਰਵਾਈ ਦੇ ਨਾਮ ਤੇ ਸਿਰਫ ਲੋਲੀਪੌਪ ਦੇ ਕੇ ਸਾਨੂੰ ਵਾਪਸ ਦਿੱਤਾ ਜਾਂਦਾ ਹੈ। ਕੁਝ ਮੁੱਦੇ ਫੜਾ ਦਿਓ ਯਾਰ, ਬੁਲਾਇਆ ਪੇਪਰ ਮੰਗਾਓ। ਮੁੱਦੇ ਜਿਹੜੇ ਅੱਜ ਅਸੀਂ ਮੀਟਿੰਗ ਦੇ ਉੱਤੇ ਗਠਨ ਕੀਤੇ ਸੀ, ਉਹਦੇ 'ਚ ਇੱਕ ਸੀਗਾ, ਇੱਕ ਤਾਂ ਸੰਦੀਪ ਗੋਰਾ ਥਾਪਰ ਜੀ ਦੀ ਜਿਹੜੀ ਜਾਂਚ ਹੈ, ਉਹ ਇੱਕ ਨੈਸ਼ਨਲ ਏਜੰਸੀ NIA ਤੋਂ ਜਾਂ CBI ਤੋਂ ਕਰਾਈ ਜਾਵੇ, ਉਹਦੇ ਲਈ ਇੱਕ ਮੰਗ ਪੱਤਰ ਸਰਕਾਰ ਨੂੰ ਦਿੱਤਾ ਜਾਊਗਾ, ਗਵਰਨਰ ਸਾਹਿਬ ਨੂੰ। ਔਰ ਉਸ ਤੋਂ ਬਾਅਦ ਹਿੰਦੂਆਂ ਦੀ ਗੱਲ ਰੱਖਣ ਲਈ, ਸਾਡੀ ਗੱਲ ਰੱਖਣ ਲਈ ਸਾਡੇ ਕੋਲ ਕੋਈ ਪਲੇਟਫਾਰਮ ਹੀ ਹੈ ਨਹੀਂ। ਹਿੰਦੂ ਬੋਰਡ ਦਾ ਗਠਨ ਕੀਤਾ ਜਾਵੇ, ਜਿਹਦੇ ਸਾਡੇ ਹਿੰਦੂ ਸਮਾਜ ਦੇ ਜਿਹੜੇ ਮੋਹਰੀ ਨੇ, ਜਿਹੜੇ ਵੱਡੇ ਲੀਡਰ ਨੇ, ਉਹਨਾਂ ਨੂੰ ਪਾਇਆ ਜਾਵੇ, ਤਾਂ ਕਿ ਅਸੀਂ ਸਾਡੇ ਸਮਾਜ ਦੀ ਗੱਲ ਸੁਣਨ ਲਈ ਇੱਕ ਪਾਰਟਿਕੂਲਰ ਸਰਕਾਰ ਕੋਲ ਵੀ ਅਦਾਰਾ ਹੋਵੇ ਵੀ ਸਾਡੀ ਗੱਲ ਹਿੰਦੂ ਸਰਕਾਰ ਤੱਕ ਪਹੁੰਚੇ, ਪੰਜਾਬੀ ਹਿੰਦੂ ਦੀ ਗੱਲ। ਤੀਜਾ ਉਹਦੇ 'ਚ ਸੀਗਾ ਵੀ ਹਿੰਦੂਆਂ ਦੀ ਸੁਰੱਖਿਆ ਨੂੰ ਜਿਹੜਾ ਹੈ ਉਹ ਯਕੀਨੀ ਬਣਾਈ ਜਾਵੇ। ਅਸੀਂ ਇਹ ਨਹੀਂ ਪ੍ਰਸ਼ਾਸਨ ਨੂੰ ਮੰਗ ਕਰਦੇ ਵੀ ਹਰ ਬੰਦੇ ਨੂੰ ਗਨਮੈਨ ਦਿਓ, ਨਾ ਗਨਮੈਨ ਦੀ ਰਾਜਨੀਤੀ 'ਚ ਅਸੀਂ ਆਉਂਦੇ ਆ।
ਲੇਕਿਨ ਜਿਹੜੇ ਅਸੀਂ ਹਿੰਦੂ ਲੀਡਰ ਕੰਮ ਕਰ ਰਹੇ ਆਪਣੇ ਧਰਮ ਲਈ, ਸਮਾਜ ਲਈ, ਉਹਨਾਂ ਤੇ ਹਮਲੇ ਹੋ ਰਹੇ ਨੇ। ਅਸੀਂ ਮਾਨਯੋਗ ਸੀਪੀ ਸਾਹਿਬ ਨੂੰ ਬੀਤੇ ਦਿਨੀ ਅਸੀਂ ਮੰਗ ਪੱਤਰ ਵਿੱਚ ਕਿਹਾ ਸੀਗਾ ਵੀ ਉਹਨਾਂ ਦੀ ਸੁਰੱਖਿਆ ਯਕੀਨੀ ਜ਼ਰੂਰੀ ਨਹੀਂ ਗਨਮੈਨ ਨਾਲ ਹੀ ਹੈ, ਵੀ ਤੁਸੀਂ ਉਹਨਾਂ ਨੂੰ ਜੇ ਸਮਝਦੇ ਹੋ ਪੋਸੀਬਲ ਤੇ ਉਹਨਾਂ ਸਾਨੂੰ ਆਪਣੇ ਅਸਲੇ ਰੱਖਣ ਦੀ ਇਜਾਜ਼ਤ ਦਿੱਤੀ ਜਾਵੇ, ਹਥਿਆਰ ਦੇ ਲਾਇਸੈਂਸ ਬਣਾ ਕੇ ਦਿੱਤੇ ਜਾਣ। ਸੋ ਉਸ ਤੋਂ ਬਾਅਦ ਜਿਹੜਾ ਸਾਡਾ ਮਤਾ ਸੀਗਾ ਵੀ ਸੋਸ਼ਲ ਮੀਡੀਆ ਤੇ ਜਿਹੜਾ, ਤੁਹਾਨੂੰ ਮੈਂ ਅੱਗੇ ਵੀ ਦੱਸ ਚੁੱਕਾ, ਸੋਸ਼ਲ ਮੀਡੀਆ ਤੇ ਜਿਹੜਾ ਸਾਡਾ ਦੁਸ਼ਪ੍ਰਚਾਰ ਕਰਦੇ ਆ ਲੋਕ, ਉਹਨਾਂ ਦੇ ਉੱਤੇ ਬੜੀ ਢਿੱਲੀ ਕਾਰਵਾਈ ਪ੍ਰਸ਼ਾਸਨ ਕਰਦਾ ਹੈ। ਉਹਦੇ ਤੇ ਕੁਇਕ ਕਾਰਵਾਈ ਵਾਸਤੇ ਅਸੀਂ ਗਿਆਪਨ ਦੇਵਾਂਗੇ, ਉਹਨਾਂ ਤੇ ਸਖਤ ਤੋਂ ਸਖਤ ਸਜ਼ਾ ਵੀ ਦਿੱਤੀ ਜਾਵੇ ਔਰ ਖਾਲੀ ਪਰਚਾ ਨਾ ਦਰਜ ਕੀਤਾ ਜਾਵੇ, ਉਹਨਾਂ ਦੇ ਉੱਤੇ ਫੜ ਕੇ ਸਜ਼ਾ ਵੀ ਦਿੱਤੀ ਜਾਵੇ। ਤੀਸਰਾ, ਜਿਵੇਂ ਸਿੱਖ ਸਮਾਜ ਦੀ ਜੇ ਆਪਾਂ ਪਾਰਟਿਕੂਲਰ ਮੈਂ ਗੱਲ ਕਰ ਰਿਹਾ, ਮੈਂ ਕਿਸੇ ਸਮਾਜ ਨੂੰ ਟਾਰਗੇਟ ਨਹੀਂ ਕਰ ਰਿਹਾ, ਜਿਵੇਂ ਸ਼੍ਰੀ ਸਾਹਿਬ ਨੂੰ ਮਾਨਤਾ ਦਿੱਤੀ ਗਈ ਹੈ, ਠੀਕ ਹੈ ਨਾ, ਸਾਡੇ ਹਿੰਦੂ ਧਰਮ ਦੇ ਵਿੱਚ ਮਾਨਤਾ ਨਹੀਂ ਹੈ, ਰਿਵਾਜ ਬਹੁਤ ਪੁਰਾਣੇ ਨੇ, ਲੇਕਿਨ ਇਹ ਹੈ ਵੀ ਅੱਗੇ ਅੱਗੇ ਚੱਲਦੇ ਨਹੀਂ ਆਏ। ਸੋ ਅਸੀਂ ਜਿਹੜਾ ਭੋਲੇਨਾਥ ਜੀ ਦਾ ਤ੍ਰਿਸ਼ੂਲ ਹੈ, ਜਿਵੇਂ ਤ੍ਰਿਸ਼ੂਲ ਤੁਸੀਂ ਦੇਖੋਗੇ ਮੈਂ ਧਾਰਨ ਕੀਤਾ ਹੋਇਆ, ਅਸੀਂ ਇਹ ਮਤਲਬ ਮੰਗ ਸਰਕਾਰ ਅੱਗੇ ਰੱਖਣੀ ਵੀ ਸਾਡਾ ਜਿਹੜਾ ਚਿੰਨ੍ਹ ਹੈ, ਧਾਰਮਿਕ ਚਿੰਨ੍ਹ, ਉਹ ਤ੍ਰਿਸ਼ੂਲ ਨੂੰ ਮਾਨਤਾ ਦਿੱਤੀ ਜਾਵੇ। ਜਿਵੇਂ ਸਿੱਖ ਸਮਾਜ ਦੇ ਲੋਕ ਸ਼੍ਰੀ ਸਾਹਿਬ ਪਾ ਕੇ ਘੁੰਮਦੇ ਨੇ, ਅਸੀਂ ਸਰੇਆਮ ਇਹ ਤ੍ਰਿਸ਼ੂਲ ਜਿਹੜਾ ਧਾਰਨ ਕਰਕੇ ਘੁੰਮ ਸਕੀਏ। ਇੱਕ ਸਾਡੀ ਮੰਗ ਜਿਹੜੀ ਸਰਕਾਰ ਨੂੰ ਅਸੀਂ ਇਹ ਦੇਣ ਜਾ ਰਹੇ ਹਾਂ।
ਹਾਂਜੀ, ਹਾਂਜੀ।
ਤੇ ਦੂਜੀ ਗੱਲ, ਜੇ ਸਾਨੂੰ ਸਰਕਾਰ ਇਹ ਮੰਗ ਨਹੀਂ ਰੱਖਦੀ ਵੀ ਹਿੰਦੂ ਆਪਣੀ ਸੁਰੱਖਿਆ ਲਈ ਜਾਂ ਆਪਣੇ ਧਾਰਮਿਕ ਚਿੰਨ੍ਹ ਨੂੰ ਕੈਰੀ ਨਹੀਂ ਕਰ ਸਕਦਾ, ਤੇ ਜਿਹੜਾ ਧਾਰਮਿਕ ਚਿੰਨ੍ਹਾਂ ਦੇ ਨਾਮ ਦੇ ਉੱਤੇ, ਧਰਮ ਦੇ ਨਾਮ ਦੇ ਉੱਤੇ ਜਿਹੜੇ ਦੂਜੇ ਮਤਲਬ ਧਰਮ ਦੇ ਲੋਕ ਜਿਹੜੀ ਸਰੇਆਮ ਹਥਿਆਰਾਂ ਦੀ ਨੁਮਾਇਸ਼ ਕਰ ਰਹੇ ਨੇ, ਉਹ ਨੁਮਾਇਸ਼ ਬੰਦ ਕਰਾਉਣ ਲਈ ਵੀ ਅਸੀਂ ਸਰਕਾਰ ਨੂੰ ਜਿਹੜਾ ਆਪਣਾ ਮੰਗ ਪੱਤਰ ਉਹ ਦੇਵਾਂਗੇ। ਤੇ ਪੰਜਾਬ ਦੇ ਮੰਦਰ ਲਈ, ਜਿਵੇਂ ਬੀਤੇ ਦਿਨੀ ਤੁਸੀਂ ਸਾਰੇ ਜਾਣਦੇ ਹੋਗੇ, ਸ਼ੰਗਲਾ ਵਾਲੇ ਸ਼ਿਵਾਲੇ ਮੰਦਰ ਤੇ ਵੀ ਹਮਲਾ ਕਰਨ ਦੀ ਕੋਸ਼ਿਸ਼ ਕੀਤੀ ਗਈ, ਪਟਿਆਲੇ ਕਾਲੀ ਮਾਤਾ ਮੰਦਰ ਤੇ ਵੀ ਹੋਇਆ। ਸੋ ਮੰਦਰਾਂ ਦੀ ਸੁਰੱਖਿਆ ਨੂੰ ਯਕੀਨੀ ਬਣਾਇਆ ਜਾਵੇ। ਔਰ ਜਿਹੜੀ ਪੰਜਾਬ ਦੇ ਅੱਜ ਵਿਭਿੰਨ ਵਿਭਿੰਨ ਸੰਗਠਨਾਂ ਦੇ ਜਿਹੜੇ ਮੋਹਤਬਰ ਲੀਡਰ ਨੇ, ਉਹ ਇਕੱਠੇ ਹੋਏ ਨੇ, ਤੇ ਉਹਨਾਂ ਦੀ ਸਰਬਸਹਿਮਤੀ ਦੇ ਨਾਲ ਪੰਜਾਬ ਲੈਵਲ ਦੇ ਉੱਤੇ ਇੱਕ ਕੋਰ ਕਮੇਟੀ ਦਾ ਗਠਨ ਕੀਤਾ ਜਾ ਰਿਹਾ ਹੈ, ਜਿਹਦੇ 'ਚ ਪੰਜਾਬ ਦੇ ਕੋਈ ਵੀ ਹਿੰਦੂਆਂ ਦੇ ਮੁੱਦੇ ਨੂੰ, ਇਹ ਨਹੀਂ ਵੀ ਅਲੱਗ-ਅਲੱਗ ਡਫਲੀ ਵੱਜ ਰਹੀ ਹੈ ਵੀ ਕਿਸੇ ਹਿੰਦੂ ਨਾਲ ਹੋਈ ਹੈ, ਉਹ ਕਹਿੰਦਾ ਮੇਰਾ ਸੰਗਠਨ ਫਲਾਣਾ ਹੈ, ਵੀ ਮੇਰਾ ਕੰਮ ਨਹੀਂ ਹੈਗਾ। ਕੋਈ ਵੀ ਹਿੰਦੂ ਨਾਲ ਜਾਂ ਹਿੰਦੂ ਸੰਗਠਨ ਵਾਲੇ ਬੰਦਿਆਂ ਨਾਲ ਕੋਈ ਕੰਮ ਹੋਊਗਾ, ਉਹਦੇ ਤੇ ਉਹ ਕੋਰ ਕਮੇਟੀ ਇਕਜੁੱਟ ਹੋ ਕੇ ਕੰਮ ਕਰੇਗੀ। ਇਹ ਅੱਜ ਦੀ ਜਿਹੜਾ ਸਾਡੀ ਮੀਟਿੰਗ ਦਾ ਮੁੱਦਾ ਸੀਗਾ। ਤੇ ਉਸ ਤੋਂ ਇਲਾਵਾ ਅਸੀਂ ਪ੍ਰਸ਼ਾਸਨ ਨੂੰ ਅਪੀਲ ਵੀ ਕਰਨਾ ਚਾਹੁੰਦੇ ਆ ਵੀ ਹਿੰਦੂਆਂ ਦੀ ਜਿਹੜੀ ਸਹਿਣਸ਼ੀਲਤਾ ਹੈ, ਉਹਨੂੰ ਨਾ ਪਰਖਿਆ ਜਾਵੇ।
ਸੰਦੀਪ ਗੋਰੇ ਥਾਪਰ ਨੂੰ ਲੈ ਕੇ ਕੋਈ ਮੁੱਦਾ?
ਸੰਦੀਪ ਗੋਰਾ ਥਾਪਰ ਨੂੰ ਜੀ ਤੀਜਾ ਬੰਦਾ ਉਹਨਾਂ ਦਾ ਹਲੇ ਨਹੀਂ ਫੜਿਆ ਗਿਆ। ਉਹ ਅਸੀਂ ਪਹਿਲਾਂ ਵੀ ਪ੍ਰਸ਼ਾਸਨ ਨੂੰ ਅਪੀਲ ਕੀਤੀ, ਅੱਜ ਵੀ ਮਤੇ 'ਚ ਅਸੀਂ ਪਾਇਆ। ਔਰ ਦੂਜੀ ਗੱਲ, ਸਾਰੇ ਹਿੰਦੂ ਸੰਗਠਨਾਂ ਨੇ ਅੱਜ ਇਕੱਠੇ ਹੋਏ ਨੇ ਪੰਜਾਬ ਦੇ, ਉਹਦੇ ਵਿੱਚ ਅਸੀਂ ਸਰਬਸਹਿਮਤੀ ਨਾਲ ਜਿਹੜਾ ਮਤਾ ਪਾਰ ਕੀਤਾ ਹੈ, ਉਹਦੇ ਵਿੱਚ ਅਸੀਂ ਹਿੰਦੂਆਂ ਨੂੰ ਜਗਾਉਣ ਲਈ, ਹਿੰਦੂ ਸਾਡੀ ਜਿਹੜੇ ਹਿੰਦੂ ਸਮਾਜ ਹੈ, ਹਿੰਦੂ ਨੇਤਾ ਨੇ ਜਾਂ ਕੋਈ ਵੀ ਹੈ, ਹਿੰਦੂ ਕਮਿਊਨਿਟੀ ਨੂੰ ਜਗਾਉਣ ਲਈ ਅੰਮ੍ਰਿਤਸਰ ਤੋਂ ਅਗਲੇ ਹਫਤੇ ਤੋਂ ਪਹਿਲੀ ਜਾਗੋ ਜਿਹੜੀ ਹੈ, ਹਿੰਦੂਆਂ ਨੂੰ ਜਗਾਉਣ ਲਈ ਜਾਗੋ ਵਿਭਿੰਨ ਵਿਭਿੰਨ ਸ਼ਹਿਰਾਂ 'ਚ ਕੱਢੀ ਜਾਏਗੀ। ਉਹਦੀ ਪਹਿਲੀ ਕੜੀ ਦੇ ਵਿੱਚ ਪਹਿਲੀ ਜਾਗੋ ਜਿਹੜੀ ਹੈ ਅਗਲੇ ਹਫਤੇ ਅੰਮ੍ਰਿਤਸਰ ਤੋਂ ਅਸੀਂ ਸ਼ੁਰੂ ਕਰਾਂਗੇ। ਉਸ ਤੋਂ ਬਾਅਦ ਹਰ ਹਫਤੇ ਲੜੀਵਾਰ ਲੜੀ ਹਰ ਸ਼ਹਿਰ ਦੇ ਵਿੱਚ ਜਿਹੜੀ ਜਾਗੋ ਹੈ ਹਿੰਦੂਆਂ ਨੂੰ ਜਗਾਉਣ ਲਈ ਉਹ ਕੱਢੀ ਜਾਊਗੀ। ਇਹ ਜਿਹੜਾ ਅੱਜ ਦਾ ਮੀਟਿੰਗ ਦਾ ਟੀਚਾ ਸੀ, ਮਤਲਬ ਸਾਡਾ ਉਹ ਸੀਗਾ, ਉਹ ਤੁਹਾਨੂੰ ਕਰਤਾ। ਹੋਰ ਕੋਈ ਸਵਾਲ ਹੈ ਤਾਂ ਤੁਸੀਂ ਦੱਸੋ।
ਇਹ ਜਾਗੋ ਬੜਾ ਵਿਸ਼ਾ ਬਣਿਆ ਹੋਇਆ ਸੋਸ਼ਲ ਮੀਡੀਆ ਤੇ, ਇਹ ਕੀ ਹੈਗਾ? ਕਿਉਂਕਿ ਪੰਜਾਬੀ
ਜਾਗੋ ਸਾਨੂੰ ਨਹੀਂ ਪਤਾ ਜੀ ਸੋਸ਼ਲ ਮੀਡੀਆ ਤੇ ਕੀ ਬਣਿਆ, ਅਸੀਂ ਤਾਂ ਆਪਣੇ ਮਤਾ ਪਾਸ ਕੀਤਾ ਹੈ, ਅਸੀਂ ਆਪਣੇ ਹਿੰਦੂ ਸਮਾਜ ਨੂੰ ਜਗਾਉਣ ਲਈ ਜਾਗੋ ਸ਼ੁਰੂ ਕਰਨੀ ਹੈ।
ਉਹ ਕਹਿੰਦੇ ਸਿੱਖਾਂ ਨੂੰ ਉਕਸਾਉਣ ਵਾਸਤੇ ਵੀ ਸ਼ਿਵ ਸੈਨਾ ਵਾਲੇ
ਦੇਖੋ ਜੀ, ਜਦੋਂ ਜਦੋਂ ਦਾ ਕੋਈ ਹੋਰ ਗੱਲ ਕਹਿੰਦਾ, ਮੈਂ ਕਿਸੇ ਦਾ ਨਾਮ ਨਹੀਂ ਲੈਂਦਾ ਸਿੱਖ, ਹਿੰਦੂ, ਮੁਸਲਿਮ ਦਾ, ਠੀਕ ਹੈ ਨਾ? ਉਦੋਂ ਤਾਂ ਤੁਹਾਨੂੰ ਲੱਗਦਾ ਹੀ ਨਹੀਂ ਕਿਸੇ ਨੂੰ, ਨਾ ਪ੍ਰਸ਼ਾਸਨ ਨੂੰ, ਨਾ ਸਮਾਜ ਨੂੰ। ਅਸੀਂ ਕੋਈ ਗੱਲ ਕਹਿ ਦਈਏ ਅਸੀਂ ਸਿੱਖਾਂ ਨੂੰ ਉਕਸਾ ਰਹੇ ਹਾਂ, ਕਿੱਦਾਂ ਉਕਸਾ ਰਹੇ ਹਾਂ ਦੱਸੋ? ਕਿੱਥੇ ਨਾਮ ਲਿੱਤਾ ਸਿੱਖ ਮੈਂ?
ਨਹੀਂ, ਚਲੋ ਲੱਗਦਾ ਲੱਗਦਾ ਕਿ ਭਾਈਚਾਰਕ ਸਾਂਝ ਬਣਾ ਕੇ ਰੱਖਣੀ।
ਕਿੱਦਾਂ ਲੈ ਰਿਹਾ? ਭਾਈਚਾਰਕ ਦੇ ਸਾਰੇ ਮੇਰੇ ਮੋਢੇ ਬੜੇ ਕਮਜ਼ੋਰ ਨੇ ਭਾਜੀ, ਸਾਰਾ ਬੋਝ ਮੇਰੇ ਤੇ ਨਾ ਪਾਓ। ਭਾਈਚਾਰਕ ਸਾਂਝ ਉਦੋਂ ਨਿਭਦੀ, ਤਾੜੀ ਨੇ ਐਦਾਂ ਵੱਜੂਗੀ, ਐਦਾਂ ਨਹੀਂ ਵੱਜਣੀ। ਮਤਲਬ ਹਰ ਵਾਰੀ ਭਾਈਚਾਰਕ ਸਾਂਝ ਦਾ ਬੋਝ ਸਾਡੇ ਕੰਧਿਆਂ ਤੇ ਹੀ ਪਾ ਦੋਗੇ ਵੀ ਤੁਹਾਡਾ ਤਾਂ ਮਤਲਬ ਸਮਾਜ ਪ੍ਰਸ਼ਾਸਨ ਸਾਡੇ ਨਾਲ ਕੀ ਕਰ ਰਿਹਾ? ਸਾਨੂੰ ਥੱਪੜ ਵੀ ਮਾਰੋ, ਸਾਨੂੰ ਰੋਣ ਵੀ ਨਾ ਦਿਓ। ਇਹ ਕੰਮ ਤਾਂ ਨਾ ਨਾ ਕਰੋ। ਘੱਟੋ ਘੱਟ ਸਾਨੂੰ ਵੀ ਤਕਲੀਫ ਹੁੰਦੀ, ਸਾਡਾ ਬੰਦਾ ਉਹ ਮਾਰ ਕੇ ਚਲੇ ਗਏ ਆਪਣੇ ਵੱਲੋਂ। ਅੱਜ ਸੰਦੀਪ ਗੋਰਾ ਥਾਪਰ ਬਚ ਗਿਆ, ਲੇਕਿਨ ਸਹੀ ਮਾਇਨੇ 'ਚ ਸੋਚੋ, ਉਹ ਬਚ ਗਿਆ? ਅੱਜ ਤਾਂ ਉਹ ਡੀਐਮਸੀ ਬੈਠਾ ਹੈ, ਉਹਨੂੰ ਦਰਦ ਨਹੀਂ ਹੁੰਦੀ ਹੋਊਗੀ? ਉਹਨੂੰ ਗੋਲੀ ਦੇ ਦੂਗਾ ਡਾਕਟਰ, ਮਿੰਟ ਬਾਅਦ ਇੰਜੈਕਸ਼ਨ ਲਾ ਦੂਗਾ। ਜਦੋਂ ਘਰ ਆਊਗਾ ਉਦੋਂ ਪਤਾ ਲੱਗੂਗਾ ਨਸ ਕਿੱਥੋਂ ਕਿੱਥੋਂ ਕੱਟੀ ਗਈ ਹੈ, ਨਸ ਕਿੱਥੋਂ ਕਿੱਥੋਂ ਕੱਟੀ ਹੈ, ਕਿੱਥੋਂ ਫਟੀ ਹੈ। ਸੋ ਇਹ ਗੱਲਾਂ ਨਾ ਕਰਿਆ ਕਰੋ। ਤੁਹਾਨੂੰ ਵੀ ਬੇਨਤੀ ਹੈ ਵੀ ਉਕਸਾ ਰਹੇ ਕੀ ਅਸੀਂ ਉਕਸਾਇਆ? ਅਸੀਂ ਆਪਣੀ ਗੱਲ ਕਰਨ ਆਏ ਹਾਂ, ਅਸੀਂ ਆਪਣੇ ਪਰਿਵਾਰਾਂ ਦੀ ਸੇਫਟੀ ਦੀ ਗੱਲ ਕਰ ਰਹੇ ਹਾਂ, ਅਸੀਂ ਆਪਣੇ ਪਰਿਵਾਰ ਦੀ, ਆਪਣੇ ਧਰਮ ਦੀ ਗੱਲ ਕਰਦੇ ਹਾਂ, ਠੀਕ ਹੈ ਨਾ? ਸੋ ਮੈਂ ਆਪਣੇ ਹਿੰਦੂ ਸਮਾਜ ਦੇ ਬੰਦਿਆਂ ਨੂੰ ਵੀ ਇੱਕ ਤੁਹਾਡੇ ਰਾਹੀਂ ਮੈਸੇਜ ਦੇਣਾ ਚਾਹੁੰਦਾ, ਅਸੀਂ ਕੋਈ ਪੇਡ ਬੰਦੇ ਨਹੀਂ ਆ ਕਿਸੇ ਦੇ, ਸਾਨੂੰ ਕੋਈ ਫੰਡ ਤਾਂ ਨਹੀਂ ਦੇ ਰਿਹਾ। ਅਸੀਂ ਆਪਣੇ ਬਿਜ਼ਨਸ, ਆਪਣੇ ਪਰਿਵਾਰ ਨੂੰ ਦਾਅ ਤੇ ਲਾ ਕੇ ਅਸੀਂ ਆਪਣੇ ਧਰਮ ਦੀ ਗੱਲ ਕਰਦੇ ਹਾਂ। ਤੁਹਾਡੇ ਕੋਲ ਗਾਲਾਂ ਵੀ ਖਾ ਰਹੇ ਆ, ਆਪਣੇ ਪਰਿਵਾਰ ਦਾ ਨੁਕਸਾਨ ਵੀ ਕਰਾ ਰਹੇ ਆ। ਆ ਸੰਦੀਪ ਗੋਰਾ ਥਾਪਰ ਦੇ ਪਰਿਵਾਰ ਹੀ ਸਫਰ ਹੋ ਰਿਹਾ ਨਾ, ਅਸੀਂ ਸਫਰ ਹੋ ਰਹੇ ਆ, ਬਾਕੀ ਸਮਾਜ ਨੂੰ ਕੀ ਹੋ ਗਿਆ? ਗੋਰੇ ਥਾਪਰ ਨੇ ਕਿਹਦੇ ਨਾਲ ਠੱਗੀ ਮਾਰ ਲਈ? ਕਿਹਨੂੰ ਮਾਰਤਾ? ਕਿਹਨੂੰ ਗਲਤ ਕਹਿਤਾ? ਤੁਸੀਂ ਅਕਸਰ ਲੋਕ ਸਾਨੂੰ ਕਹਿੰਦੇ ਧਰਮ ਦੇ ਪ੍ਰਤੀ ਗਲਤ। ਕਿਹੜੇ ਇੱਕ ਹਿੰਦੂ ਲੀਡਰ ਦੀ, ਇੱਕ ਹਿੰਦੂ ਲੀਡਰ ਦੀ ਕਿਸੇ ਧਰਮ ਦੇ ਪ੍ਰਤੀ ਮੈਨੂੰ ਵੀਡੀਓ ਲਿਆ ਕੇ ਦਿਖਾ ਦਿਓ ਵੀ ਕਿਸੇ ਧਰਮ ਨੂੰ ਟਾਰਗੇਟ ਕੀਤਾ।
ਆਪਣੇ ਧਰਮ ਦੀ ਗੱਲ ਰੱਖਣਾ ਹਰ ਇੱਕ ਸ਼ਖਸ ਦਾ ਫਰਜ਼ ਹੈ। ਹਿੰਦੂ ਹਿੰਦੂ ਧਰਮ ਦੀ ਗੱਲ ਕਰੇ, ਮੁਸਲਮਾਨ ਇਸਲਾਮ ਦੀ ਗੱਲ ਕਰੇ, ਪਰ ਜਦੋਂ ਆਪਾਂ ਦੂਸਰੇ ਧਰਮ ਤੇ ਕਿੰਤੂ ਪਰੰਤੂ ਕਰਦੇ ਹਾਂ, ਉਹ ਕਿੰਨਾ ਕੁ
ਮੈਨੂੰ ਠਾਰੂ ਸਾਹਿਬ ਇਹ ਦੱਸੋ, ਮੈਂ 200 ਵੀਡੀਓ ਹੁਣ ਦਿਖਾ ਦੂੰਗਾ ਜਿਹੜੇ ਸਾਡੇ ਧਰਮ ਤੇ ਟਿੱਪਣੀਆਂ ਹੁੰਦੀਆਂ। ਤੁਸੀਂ ਕੰਜਕਾਂ ਕਿਉਂ ਬਿਠਾਉਂਦੇ ਹੋ ਜੀ? ਤੁਸੀਂ ਕਰਵਾ ਚੌਥ ਦੀ ਜਨਾਨੀਆਂ ਵਰਤ ਕਿਉਂ ਰੱਖਦੀਆਂ? ਅਸੀਂ ਤਾਂ ਨਹੀਂ ਕਿਹਾ। ਸਾਨੂੰ ਇੱਕ ਮਿੰਟ, ਸਾਨੂੰ ਇਹ ਕਿਹਾ ਜਾਂਦਾ ਸ਼ਿਵਲਿੰਗ ਉੱਤੇ ਦੁੱਧ ਵਿੱਚ, ਇੱਕ ਮਿੰਟ।
ਦੋ ਚਾਰ ਬੰਦਿਆਂ
ਇੱਕ ਮਿੰਟ ਭਾਈ ਜੀ, ਸਾਨੂੰ ਇਹ ਕਿਹਾ ਜਾਂਦਾ ਹੈ, ਇੱਕ ਮਿੰਟ।
ਜਿਹੜੇ ਦੋ ਚਾਰ ਬੰਦੇ
ਸਾਨੂੰ ਇਹ ਕਿਹਾ ਜਾਂਦਾ ਹੈ, ਇੱਕ ਮਿੰਟ ਤੁਹਾਨੂੰ ਤੁਹਾਨੂੰ ਇੱਕ ਮਿੰਟ, ਸਾਨੂੰ ਕਿਹਾ ਜਾਂਦਾ ਸ਼ਿਵਲਿੰਗ ਤੇ ਦੁੱਧ ਕਿਉਂ ਚੜਾਉਂਦੇ ਹੋ?
ਬੜਾ ਸਮਰਥਨ ਕਿਉਂ
ਅਸੀਂ ਤਾਂ ਕਦੀ ਨਹੀਂ ਕਿਹਾ ਦਰਬਾਰ ਸਾਹਿਬ ਸਵੇਰੇ ਜਦੋਂ ਬੀੜ ਸਾਹਿਬ ਆਉਂਦੀ ਉਦੋਂ ਦੁੱਧ ਕਿਉਂ ਡੋਲ੍ਹਿਆ ਜਾਂਦਾ।
ਉਹੀ ਕਹਿ ਰਿਹਾ ਕਿ
ਗੱਲ ਇਹ ਹੈ ਵੀ ਸਾਡੀ ਗੱਲ ਕਿਉਂ ਫੜਦੇ ਹੋ? ਜਿਹੜੇ ਬੰਦੇ ਥਾਪਰ ਤੇ ਹਮਲਾ ਕਰਨ ਤੋਂ ਬਾਅਦ ਪਰਮਜੀਤ ਸਿੰਘ ਅਕਾਲੀ ਵਰਗੇ ਖੋਤੇ ਜ਼ਿੰਮੇਵਾਰੀ ਲੈ ਰਹੇ ਆ, ਫਿਰ ਕਹਿ ਰਹੇ ਮੈਂ ਪੈਸੇ ਲਾਉਂਗਾ। ਮਤਲਬ ਇਹ ਤਾਂ ਸੁਪਾਰੀ ਕਿਲਿੰਗ ਹੋ ਗਈ ਭਾਜੀ। ਸੂਰੀ ਦੇ ਮਰਨ ਤੋਂ ਬਾਅਦ ਸੰਨੀ ਨੂੰ ਕਰੋੜਾਂ ਲੱਖਾਂ ਰੁਪਏ ਦੇ ਦਿੱਤੇ, ਮਤਲਬ ਇਹ ਤਾਂ ਸੁਪਾਰੀ ਕਿਲਿੰਗ ਹੈ ਨਾ। ਇਹ ਮਰਨ ਤੋਂ ਪਹਿਲਾਂ ਵੀ ਸੁਪਾਰੀ ਦਿੰਦੇ, ਮਰਨ ਤੋਂ ਬਾਅਦ ਦਿੰਦੇ ਆ। ਇੱਕ
ਲਗਾਤਾਰ ਇਹ ਗੱਲਾਂ ਕਰਦੇ ਨੇ।
ਪ੍ਰਸ਼ਾਸਨ ਨੇ ਕਾਰਵਾਈ ਕੀਤੀ, ਉਹ ਤੋਂ ਸੰਤੁਸ਼ਟ ਜੋ ਪੁਲਿਸ ਨੇ?
ਕੋਈ ਕਾਰਵਾਈ, ਦੋ ਬੰਦੇ ਫੜੇ ਆ, ਉਹਦੇ ਵਿੱਚ ਸਾਨੂੰ ਪਤਾ ਲੱਗਾ, ਗੱਲ ਆ ਰਹੀ ਹੈ ਕਿ ਉਹ ਨਸ਼ੇੜੀ ਹੈ ਜੀ, ਉਹ ਨਸ਼ੇੜੀ ਹੈ, ਉਹ ਨਸ਼ੇੜੀ ਹੈ। ਤੂੰ ਆਪਣੇ ਘਰਦਿਆਂ ਨੂੰ ਕਿਉਂ ਨਹੀਂ ਭੇਜੇ, ਕਿਸੇ ਹੋਰ ਨੂੰ ਨਹੀਂ ਭੇਜੇ? ਉਹਨਾਂ ਨੂੰ ਗੋਰਾ ਥਾਪਰ ਕਿਉਂ ਲੱਭਾ?
ਨਸ਼ੇੜੀ ਹੈ, ਜੋ ਮਰਜ਼ੀ ਕਰੀ ਜਾਣ।
ਨਹੀਂ ਨਹੀਂ, ਮੈਨੂੰ ਤੇ ਵੀ ਇਨਸਾਫ, ਮੇਰੇ ਵਾਲੇ ਬੰਦੇ ਫੜ ਲਏ ਸੀ ਪੁਲਿਸ ਨੇ, ਮੇਰੇ ਵਾਲੇ ਬੰਦੇ 10 ਫੜ ਲਏ, ਇੱਕ ਪਾਕਿਸਤਾਨ 'ਚ ਬੈਠਾ ਸੀ। ਬਾਕੀ ਗੱਲ ਇਹ ਹੈ, ਲਾਸਟ ਵਿੱਚ ਮੈਂ ਇੱਕ ਗੱਲ ਕਹਾਂਗਾ ਕਿ ਜੋ ਪੰਜਾਬ ਦੇ ਵਿੱਚ ਹਿੰਦੂ ਸ਼ਿਵ ਸੈਨਾ ਹਿੰਦੂਆਂ ਪ੍ਰਤੀ ਕੀਤਾ ਜਾ ਰਿਹਾ, ਬਹੁਤ ਗਲਤ ਹੈ, ਨਿੰਦਨਯੋਗ ਹੈ। ਮੈਂ ਡੀਜੀਪੀ ਸਾਹਿਬ ਕੋਲ ਇਹ ਮੰਗ ਕਰਾਂਗਾ, ਡੀਜੀਪੀ ਸਾਹਿਬ, ਕਿੰਨੀ ਕੁ ਦੇਰ ਚੁੱਪ ਰਹੋਗੇ? ਕਿੰਨੀ ਦੇਰ ਮੁੱਖ ਮੰਤਰੀ ਸਾਹਿਬ ਚੁੱਪ ਰਹਿਣਗੇ? ਕਿੰਨੀ ਦੇਰ ਇਹਨਾਂ ਦੇ ਮੰਤਰੀ ਚੁੱਪ ਰਹਿਣਗੇ? ਇਹ ਉਨੀ ਦੇਰ ਤੱਕ ਇਸੇ ਕਿਸੇ ਹੋਰ ਕਿਸੇ ਸੰਗਠਨ ਤੇ ਜਾਂ ਕਿਸੇ ਹੋਰ ਕੌਮ ਦੇ ਲੀਡਰ ਤੇ ਹਮਲਾ ਹੋਇਆ ਹੁੰਦਾ, ਉੱਥੇ ਮੁੱਖ ਮੰਤਰੀ ਵੀ ਪਹੁੰਚਦਾ, ਉੱਥੇ ਮੰਤਰੀ ਵੀ ਪਹੁੰਚਦੇ। ਗੋਰਾ ਥਾਪਰ ਦਾ ਹਾਲ ਪੁੱਛਣ ਲਈ ਕੋਈ ਮੰਤਰੀ ਨਹੀਂ ਜੀ, ਬਿਲਕੁਲ ਨਹੀਂ ਸੰਤੁਸ਼ਟ।
ਪੁਲਿਸ ਦੀ ਕਾਰਵਾਈ ਤੋਂ ਸੰਤੁਸ਼ਟ
ਪੁਲਿਸ ਖੁਲਾਸਾ ਕਰੇ, ਪੁਲਿਸ ਖੁਲਾਸਾ ਕਰੇ। ਦੁਬਾਰਾ ਮਾਹੌਲ ਖਰਾਬ ਕਰਨ ਦੀ ਸਾਜ਼ਿਸ਼ ਹੈ। ਜਿਸ ਤਰ੍ਹਾਂ ਪੰਜਾਬ ਦੇ ਵਿੱਚ ਸੁਧੀਰ ਸੂਰੀ ਦਾ ਕਤਲ ਕੀਤਾ ਗਿਆ, ਉਹਦੇ ਜਿਹੜੇ ਸੁਧੀਰ ਸੂਰੀ ਨੂੰ ਮਾਰਨ ਵਾਲਾ ਕਾਤਲ, ਉਹਦੇ ਪੋਸਟਰ ਅੰਮ੍ਰਿਤਸਰ ਚ ਲਾਏ ਜਾ ਰਹੇ ਨੇ। ਥੋੜੇ ਦਿਨਾਂ ਬਾਅਦ ਦੇਖਿਓ, ਇਹੋ ਸੰਦੀਪ ਗੋਰੇ ਨੂੰ ਜਿਨ੍ਹਾਂ ਨੇ ਉਹਨਾਂ ਦੇ ਕਾਤਲ ਨਾਲ ਹਮਲਾ ਕੀਤਾ, ਉਹਦੇ ਪੋਸਟਰ ਲਾਏ ਜਾ ਰਹੇ ਨੇ। ਇਹ ਸਾਡਾ ਪੰਜਾਬ, ਇਹ ਸਾਡਾ ਪੰਜਾਬ ਹੈ।
ਹੁਣ ਕੀ ਰਣਨੀਤੀ ਕੀ, ਅੱਜ ਰਣਨੀਤੀ ਕੀ ਕਰੀ ਗਈ?
ਦੇਖੋ ਜੀ, ਸਮਾਜ ਨੂੰ ਇਕੱਠਾ ਕਰਨ ਦੇ ਉਦੋਂ ਲੋੜ ਪੈਂਦੀ ਹੈ ਜਦੋਂ ਸਮਾਜ ਦੇ ਸੰਸਥਾਵਾਂ ਨੂੰ, ਸਮਾਜ ਦੇ ਲੋਕਾਂ ਨੂੰ ਲੱਗਣਾ ਸ਼ੁਰੂ ਹੋ ਜਾਵੇ ਸਾਡੀ ਸੁਣਵਾਈ ਪੰਜਾਬ ਦੇ ਵਿੱਚ ਤੀਜੇ ਪਹਿਰੇ ਤੇ ਹੋ ਰਹੀ ਹੈ, ਤਾਂ ਸਮਾਜ ਨੂੰ ਮੁੱਢ ਰੱਖਦੇ ਹੋਏ ਅੱਜ ਉਸੇ ਸੰਗਠਨਾਂ ਵੱਲੋਂ 22-23 ਸੰਗਠਨ ਪੰਜਾਬ ਚੋਂ ਅੱਜ ਆਏ ਨੇ ਮੀਟਿੰਗ ਬੁਲਾਈ ਤੇ, ਔਰ ਸਭ ਨੇ ਇਸ ਮੀਟਿੰਗ ਨੂੰ ਆਪਣਾ ਹੁੰਗਾਰਾ ਭਰਿਆ ਅੱਜ।
ਉਹ ਹੁੰਗਾਰਾ ਕਿਸ ਗੱਲ ਦਾ?
ਦੇਖੋ, ਜਿਹੜੇ ਹਾਲਾਤ ਪੰਜਾਬ ਦੇ ਵਿੱਚ ਚੱਲ ਰਹੇ ਨੇ, ਵਪਾਰੀ ਵਰਗ ਬੈਠਾ ਹੈ, ਹਿੰਦੂ ਸਮਾਜ ਦੇ ਲੋਕ ਬੈਠੇ ਆ, ਜਿੱਦਾਂ ਕੁਝ ਲੋਕਾਂ ਦੇ ਇੱਕ ਵਿਚਾਰਧਾਰਾ ਨੂੰ ਲੈ ਕੇ ਇੱਕ ਮਤਲਬ ਉਹਨੂੰ ਜੇ ਉਹਨੂੰ ਉਹ ਪਸੰਦ ਨਹੀਂ ਕਰਦੇ ਤੇ ਉੱਥੇ ਹਮਲਾ ਕਰ ਦੇਣਾ, ਲਾਅ ਐਂਡ ਆਰਡਰ ਮੇਨਟੇਨ ਨਾ ਹੋਣਾ, ਇਹ ਬੜੇ ਵੱਡੇ ਇੱਕ ਸਮੱਸਿਆ ਸਾਨੂੰ ਨਜ਼ਰ ਹੈ। ਉਸ ਕਰਕੇ ਅੱਜ ਮੀਟਿੰਗ ਬੁਲਾਈ ਗਈ ਪੰਜਾਬ 'ਚ।
ਤੇ ਜਿਹੜਾ ਤੀਜਾ ਜਿਹੜਾ ਬੰਦਾ ਭੱਜਿਆ ਹੋਇਆ, ਉਹਦੇ ਵਾਸਤੇ?
ਦੇਖੋ, ਉਹਦੇ ਵਾਸਤੇ ਪ੍ਰਸ਼ਾਸਨ ਆਪਣੇ ਵੱਲੋਂ ਕੋਸ਼ਿਸ਼ ਕਰ ਰਿਹਾ, ਲੁਧਿਆਣਾ ਪ੍ਰਸ਼ਾਸਨ ਸਾਨੂੰ ਵਧੀਆ ਕੋਆਪਰੇਟ ਕਰ ਰਿਹਾ ਤੇ ਉਮੀਦ ਹੈ ਕਰਦਾ ਵੀ ਰਹੂਗਾ ਅੱਗੇ ਜੋ ਸਿਸਟਮ ਚੱਲ ਰਿਹਾ। ਬਾਕੀ ਜਿਹੜੀ ਇਹ ਮੀਟਿੰਗ ਦਾ ਜਿਹੜਾ ਇਹ ਜਿਹੜੀ ਮੀਟਿੰਗ ਹੈ, ਸਿਰਫ ਇੱਕ ਲੁਧਿਆਣਾ ਨੂੰ ਲੈ ਕੇ ਨਹੀਂ ਬੁਲਾਈ ਗਈ, ਇਹ ਮੀਟਿੰਗ ਬੁਲਾਈ ਗਈ ਪੂਰੇ ਪੰਜਾਬ ਨੂੰ ਲੈ ਕੇ। ਜੇ ਪੰਜਾਬ 'ਚ ਜਿਹੜੇ ਪੰਜਾਬੀਅਤ ਦੀ, ਹਿੰਦੂ ਪੰਜਾਬੀ ਹਿੰਦੂ ਦੀ ਗੱਲ ਕਰਨ ਵਾਲੇ ਜਿਹੜੇ ਲੋਕ ਅੱਜ ਇਸ ਮੀਟਿੰਗ 'ਚ ਸ਼ਾਮਲ ਹੋਏ ਨੇ ਔਰ ਕਈ ਮਤੇ ਪਾਸ ਕੀਤੇ ਗਏ ਨੇ ਹਿੰਦੂਆਂ ਦੇ ਪ੍ਰਤੀ ਪੰਜਾਬ ਦੇ ਵਿੱਚ ਵੀ, ਸਾਨੂੰ ਜਿਹੜਾ ਤੀਜੇ ਵਰਗ ਦਾ ਨਾਗਰਿਕ ਗਿਣਿਆ ਜਾ ਰਿਹਾ ਪੰਜਾਬ 'ਚ, ਉਹ ਕਿਉਂ ਗਿਣਿਆ ਜਾ ਰਿਹਾ? ਉਹ ਸਰਕਾਰਾਂ ਸਾਡੀਆਂ ਕਿਉਂ ਨਹੀਂ ਸੁਣਦੀਆਂ? ਇਸ ਕਰਕੇ ਬਹੁਤ ਜਲਦ ਹਿੰਦੂਆਂ ਦੀ ਜਾਗੋ ਅਸੀਂ ਇੱਕ ਪੰਜਾਬ 'ਚ ਕੱਢਣ ਜਾ ਰਹੇ ਹਾਂ, ਵੱਖਰੇ ਵੱਖਰੇ ਜ਼ਿਲ੍ਹਿਆਂ 'ਚ, ਵੱਖਰੇ ਵੱਖਰੇ ਸਮਾਂ ਦੇ ਵਿੱਚ।
ਉਹ ਜਿਹੜੀ ਜਾਗੋ ਕੱਢੀ ਜਾ ਰਹੀ ਹੈ, ਉਹ ਜਾਗੋ ਦਾ ਕਾਰਨ ਕੀ ਹੈ ਮਤਲਬ?
ਉਹ ਜਾਗੋ ਤੋਂ ਕਈ ਕਾਰਨ ਨੇ। ਕੁਝ ਰਾਜਨੀਤਿਕ ਤੁਸੀਂ ਕਾਰਨ ਸਮਝ ਸਕਦੇ ਹੋ ਵੀ ਸਾਡੇ ਲੋਕਾਂ ਦੀ ਸੁਣਵਾਈਆਂ ਨਹੀਂ ਹੋ ਰਹੀਆਂ ਰਾਜਨੀਤਿਕ ਪੱਧਰ ਦੇ ਉੱਤੇ, ਜਾਂ ਸਾਡੇ ਲੋਕਾਂ ਨੂੰ ਸੀਟਾਂ ਪ੍ਰੋਪਰ ਨਹੀਂ ਦੇ ਰਹੀਆਂ ਰਾਜਨੀਤਿਕ ਪਾਰਟੀਆਂ, ਉਹਦਾ ਮਤਲਬ ਉਹ ਵੀ ਹੈ। ਜਿਹੜੇ ਲੋਕ ਸਾਡੇ ਸੋਸ਼ਲ ਸਾਈਟਸ ਦੇ ਉੱਤੇ ਸਾਡੇ ਧੀਆਂ ਭੈਣਾਂ, ਸਾਡੇ ਧਾਰਮਿਕ ਗ੍ਰੰਥਾਂ ਨੂੰ, ਸਾਡੇ ਦੇਵੀ ਦੇਵਤਿਆਂ ਨੂੰ ਗਲਤ ਬੋਲਦੇ ਨੇ, ਉਹ ਵੀ ਨੇ। ਕਈ ਹਜ਼ਾਰਾਂ ਮੁੱਦੇ ਨੇ ਉਸ ਜਾਗੋ ਵਿੱਚ ਜਿਹੜੇ ਤੁਹਾਨੂੰ ਇੱਕ ਵਰਬਲੀ ਮੈਂ ਦੱਸ ਕੇ ਮਾੜੇ ਦੱਸਤੇ, ਬਾਕੀ ਰਿਟਨ ਦੇ ਵਿੱਚ ਹੈ ਉਹ ਤੁਹਾਨੂੰ ਇੱਕ ਪ੍ਰੋਪਰ ਸਪਸ਼ਟੀਕਰਨ ਇਸ ਪ੍ਰੈਸ ਤੋਂ ਬਾਅਦ ਤੁਹਾਨੂੰ ਭੇਜਿਆ ਜਾਊਗਾ।
ਤੇ ਕਿਹੜੀ ਤਰੀਕ ਨੂੰ ਨਿਕਲੂਗੀ ਜਾਗੋ?
ਜਾਗੋ ਦੇਖੋ, ਡੇਟ ਅਸੀਂ ਡਿਸਾਈਡ ਕਰ ਰਹੇ ਹਾਂ, ਸਾਰੇ ਸੰਗਠਨ ਉਹੀ ਡਿਸਾਈਡ ਕਰ ਰਹੇ। ਤੁਸੀਂ ਤਾਂ ਮੀਡੀਆ ਕਾਫੀ ਲੇਟ ਹੋ ਗਈ ਕਿ ਸਾਡਾ ਮੀਟਿੰਗ ਬਹੁਤ ਲੰਬੀ ਚੱਲ ਗਈ, ਘੰਟੇ ਦੀ ਮੀਟਿੰਗ ਸੀ, ਕਾਫੀ ਲੰਬੀ ਚੱਲ ਗਈ। ਉਹ ਜਦੋਂ ਡਿਸਾਈਡ ਹੋ ਗਿਆ, ਤੁਹਾਨੂੰ ਬਾਏ ਪ੍ਰੈਸ ਨੋਟ ਜਾਰੀ ਤੁਹਾਨੂੰ ਭੇਜ ਦਿੱਤਾ ਜਾਊਗਾ।
ਕਾਨਫਰੰਸ।
ਅੱਜ ਸਰਕਟ ਹਾਊਸ ਦੇ ਵਿੱਚ ਪੂਰੇ ਪੰਜਾਬ ਤੋਂ ਵੱਖ-ਵੱਖ ਹਿੰਦੂ ਸੰਗਠਨਾਂ ਦੇ ਜਿਹੜੇ ਪਦਾਧਿਕਾਰੀ ਇੱਥੇ ਆਏ ਨੇ, ਅਸੀਂ ਉਹਨਾਂ ਦਾ ਬਹੁਤ ਧੰਨਵਾਦ ਕਰਦੇ ਹਾਂ। ਜਿਵੇਂ ਕਿ ਤੁਹਾਨੂੰ ਪਤਾ ਹੈ, ਪਿੱਛੇ ਸੰਦੀਪ ਥਾਪਰ ਗੋਰਾ ਜੀ, ਜਿਨ੍ਹਾਂ ਉੱਤੇ ਸਿਵਲ ਹਸਪੀਟਲ ਦੇ ਬਾਹਰ ਤਿੰਨ ਨਿਹੰਗ ਸਿੰਘ ਵੱਲੋਂ ਜਿਹੜਾ ਹਮਲਾ ਕੀਤਾ ਗਿਆ ਸੀ, ਉਹਨੂੰ ਦੇਖਦਾ ਹੋਇਆ ਹਿੰਦੂ ਸੰਗਠਨਾਂ ਨੇ ਇਸ ਚੀਜ਼ ਨੂੰ ਬਹੁਤ ਗਹਿਰਾਈ ਨਾਲ ਲਿੱਤਾ ਹੈ। ਇੱਕ ਤਾਂ ਇਹਦੇ ਵਿੱਚ NIA ਦੀ ਜਾਂਚ ਦੀ ਮੰਗ ਕੀਤੀ ਹੈ, ਜਿਹਦੇ ਵਿੱਚ ਦੋ ਬੰਦੇ ਦੱਸਿਆ ਗਿਆ ਵੀ ਦੋ ਬੰਦੇ ਪੁਲਿਸ ਨੇ ਅਰੈਸਟ ਕੀਤੇ ਹੋਏ ਆ, ਇੱਕ ਬੰਦੇ ਦੀ ਜਿਹੜੀ ਕੀ ਹੈ ਭਾਲ ਜਾਰੀ ਹੈ। ਤੇ ਅਸੀਂ ਮਤਲਬ ਸ਼ਾਰਟ ਫਾਰਮ 'ਚ ਮੈਂ ਤੁਹਾਨੂੰ ਇਹ ਗੱਲ ਕਰੂੰਗਾ ਵੀ ਹਿੰਦੂ ਧਰਮ ਨਾਲ ਜਿਹੜਾ ਮਜ਼ਾਕ ਕਿਸੇ ਕੀਮਤ ਤੇ ਜਿਹੜਾ ਹੈ ਬਰਦਾਸ਼ਤ ਨਹੀਂ ਕੀਤਾ ਜਾਊਗਾ। ਅਗਰ ਕੋਈ ਵੀ ਬੰਦਾ ਸਾਡੇ ਸੰਗਠਨ ਨਾਲ ਕਿਸੇ ਵੀ ਤਰ੍ਹਾਂ ਦਾ ਕੋਈ ਮਜ਼ਾਕ ਜਾਂ ਐਦਾਂ ਦੀ ਘਟਨਾਵਾਂ ਕਰਦਾ ਹੈ, ਅਸੀਂ ਇੱਟ ਦਾ ਜਵਾਬ ਪੱਥਰ ਨਾਲ ਦੇਵਾਂਗੇ।
ਜਿਹੜੇ ਆ ਪਿੱਛੇ ਜਿਹੜੇ ਥਾਪਰ ਸਾਹਿਬ ਉੱਤੇ ਜਿਹੜਾ ਹਮਲਾ ਹੋਇਆ ਹੈਗਾ ਵਾ, ਉਹ ਜਿਹੜੇ ਦੋ ਬੰਦੇ ਫੜੇ ਗਏ ਨੇ, ਇੱਕ ਬੰਦਾ ਨਹੀਂ ਫੜਿਆ ਗਿਆ ਹੈਗਾ ਵਾ।
ਜੀ, ਇਹਦੇ 'ਚ ਸਾਡੀ ਕਮਿਸ਼ਨਰ ਸਾਹਿਬ ਨਾਲ 2 ਦਿਨ ਪਹਿਲਾਂ ਵੀ ਮੀਟਿੰਗ ਹੋਈ ਹੈ, ਜਿਹਦੇ 'ਚ ਦੋ ਬੰਦੇ ਪੁਲਿਸ ਨੇ ਸੇਮ ਡੇ ਰਾਉਂਡ ਅਪ ਕਰ ਲਏ ਸੀ। ਇੱਕ ਬੰਦਾ ਜਿਹੜਾ ਹੈ ਮਤਲਬ ਕਿ ਚੱਲ ਰਿਹਾ ਹੈ, ਉਹਨੂੰ ਜੋ ਪੁਲਿਸ ਦੇ ਕਹਿਣ ਦੇ ਅਕੋਰਡਿੰਗ ਉਹਨੂੰ ਬਹੁਤ ਜਲਦ ਫੜਿਆ ਜਾਊਗਾ। ਉਹਦੀ LOC ਵੀ ਜਾਰੀ ਕਰਤੀ ਤਾਂ ਕਿ ਉਹ ਬਾਹਰ ਨਾ ਜਾ ਸਕੇ।
ਨਹੀਂ।